ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਜਿਹੜਾ ਵੀ ਇਸ ਦਰ ਦੇ ਉੱਤੇ ਸ਼ਰਧਾ ਦੇ ਨਾਲ ਆ ਗਿਆ ਤੇ ਆ ਕੇ ਅਰਦਾਸ ਕੀਤੀ ਤੇ ਜਾਪ ਕੀਤਾ, ਫਿਰ ਖੰਡੇ ਵਾਲੇ ਬਾਪੂ ਨੇ ਉਹਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੱਤੀਆਂ, ਉਹਨਾਂ ਨੂੰ ਕਦੇ ਖਾਲੀ ਨਹੀਂ ਮੋੜਿਆ। ਕਹਿੰਦੇ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਬੜੀਆਂ ਥਾਵਾਂ ਤੇ ਲਿਖਿਆ ਕਿ ਜਦੋਂ ਅਸੀਂ ਬਾਣੀ ਦੇ ਉੱਪਰ ਆਸਰਾ ਰੱਖਦੇ ਹਾਂ ਨਾ ਜੀ, ਬਾਣੀ ਤੇ ਭਰੋਸਾ ਰੱਖਦੇ ਹਾਂ, ਤੇ ਬਾਣੀ ਸਾਨੂੰ ਕਿਤੇ ਡੋਲਣ ਨਹੀਂ ਦਿੰਦੀ। ਸਤਿਗੁਰ ਦੀ ਬਾਣੀ ਆਪ ਅਡੋਲ ਹੈ ਤੇ ਜੋ ਬਾਣੀ ਦੇ ਨਾਲ ਜੁੜਦਾ ਹੈ ਜੀ, ਮਾਲਕ ਜੀ ਕਹਿੰਦੇ ਉਹ ਵੀ ਅਡੋਲ ਹੋ ਜਾਂਦਾ ਹੈ। ਫਿਰ ਤੱਤੀ ਤਵੀ ਤੇ ਵੀ ਬੈਠ ਕੇ ਕਹਿ ਦਿੰਦਾ ਏ, ਤੇਰਾ ਕੀਆ ਮੀਠਾ ਲਾਗੇ। ਸਿਰ ਤੇ ਆਰਾ ਰੱਖ ਦਿਓ, ਬੰਦ-ਬੰਦ ਕੱਟ ਦਿਓ, ਖੋਪੜੀ ਲਾਹ ਦਿਓ, ਜੋ ਮਰਜ਼ੀ ਦੁਨੀਆ ਦਾ ਜ਼ੁਲਮ ਕਰ ਦਿਓ, ਆਪਣੇ ਮੁਖ ਤੋਂ ਸੀ ਤੱਕ ਨਹੀਂ ਕਰਦੇ, ਗੁਰੂ ਦੀ ਬਾਣੀ ਦਾ ਪੱਲਾ ਨਹੀਂ ਛੱਡਦੇ। ਐਸੀ ਬਾਣੀ ਦੀ ਤਾਕਤ ਹੈ। ਖਾਲਸਾ ਜੀ, ਇੱਕ ਪਰਿਵਾਰ ਦੇ ਨਾਲ ਇੱਕ ਘਟਨਾ ਵਾਪਰੀ। ਉਹਨਾਂ ਨੇ ਆਪਣੀ ਇਸ ਘਟਨਾ ਨੂੰ ਸਾਡੇ ਨਾਲ ਸਾਂਝੀ ਕੀਤੀ ਹੈ, ਜਿਸ ਘਟਨਾ ਤੋਂ ਬਾਅਦ ਮੇਰਾ ਗੁਰਬਾਣੀ ਤੇ ਭਰੋਸਾ ਹੋਰ ਵੀ ਪੱਕਾ ਹੋ ਗਿਆ ਹੈ। ਆਓ ਤੁਹਾਨੂੰ ਉਹ ਘਟਨਾ ਸੁਣਾਈਏ ਤੇ ਤੁਹਾਡਾ ਗੁਰਬਾਣੀ ਤੇ ਵਿਸ਼ਵਾਸ ਹੋਰ ਵੀ ਪੱਕਾ ਹੋ ਜਾਵੇ। ਉਸ ਬੀਬੀ ਨੇ ਦੱਸਿਆ ਜੀ ਕਿ ਸਾਡੇ ਘਰ ਤੋਂ ਗੁਰਦੁਆਰਾ 35 ਤੋਂ 40 ਕਿਲੋਮੀਟਰ ਦੂਰ ਆ। ਛੁੱਟੀ ਵਾਲਾ ਦਿਨ ਸੀਗਾ, ਸਾਰੇ ਜੌਬ ਕਰਦੇ ਨੇ। ਅਸੀਂ ਮਨ ਦੇ ਵਿੱਚ ਫੁਰਨਾ ਬਣਾਇਆ ਕਿ ਚਲੋ ਗੁਰਦੁਆਰਾ ਸਾਹਿਬ ਜਾ ਕੇ ਅੱਜ ਮੱਥਾ ਟੇਕ ਕੇ ਆਉਂਦੇ ਹਾਂ। ਸਾਰਾ ਪਰਿਵਾਰ ਗੱਡੀ ਦੇ ਵਿੱਚ ਸਵਾਰ ਹੋ ਗਿਆ ਜੀ। ਮਨ ਵਿੱਚ ਇੱਕ ਚਾਹਨਾ ਕਿ ਅੱਜ ਗੁਰੂ ਦੇ ਦਰਬਾਰ ਜਾਣਾਗਾ, ਅੱਜ ਗੁਰੂ ਦੇ ਦਰਸ਼ਨ ਕਰਨੇ ਆ, ਗੁਰੂ ਦੇ ਸੰਗਤਾਂ ਦੇ ਦਰਸ਼ਨ ਕਰਨੇ ਆ। ਜਦੋਂ ਗੱਡੀ 15-20 ਕਿਲੋਮੀਟਰ ਆਪਣਾ ਸਫ਼ਰ ਤੈਅ ਕਰ ਲੈਂਦੀ ਹੈ ਤਾਂ ਉਸ ਭੈਣ ਦੀ ਇੱਕ ਬੱਚੀ ਨੇ ਕਿਹਾ, ਆਪਣੇ ਪਰਿਵਾਰ ਨੂੰ ਗੱਡੀ ਵਿੱਚ ਬੈਠਿਆਂ ਨੂੰ ਕਿਹਾ ਕਿ ਗੁਰਦੁਆਰਾ ਹੁਣ 15-20 ਕਿਲੋਮੀਟਰ ਰਹਿ ਗਿਆ, ਕਿ ਆਪਾਂ ਇੰਨਾ ਟਾਈਮ ਸੋਦਰ ਦਾ ਪਾਠ ਕਰ ਸ਼ੁਰੂ ਕਰ ਲਈਏ, ਕਿਉਂਕਿ ਜੀ ਸ਼ਾਮ ਦਾ ਵੇਲਾ ਸੀ। ਜਿੰਨਾ ਕੁ ਟਾਈਮ ਗੁਰਦੁਆਰਾ ਸਾਹਿਬ ਆਪਣਾ ਪਹੁੰਚਣ ਨੂੰ ਲੱਗਣਾ, ਇੰਨੇ ਟਾਈਮ ਦੇ ਵਿੱਚ ਬਾਣੀ ਆਪਣੀ ਸੋਦਰ ਵੀ ਪੂਰੀ ਹੋ ਜਾਣੀ ਹੈ ਤੇ ਨਾਲੇ ਸਫ਼ਰ ਦਾ ਸਫ਼ਰ ਹੋ ਗਿਆ ਤੇ ਨਾਲੇ ਗੁਰੂ ਦਾ ਨਾਮ ਜਪ ਹੋ ਗਿਆ, ਨਾਲੇ ਆਪਣਾ ਨੇਮ ਵੀ ਨਿਭਾਇਆ ਜਾਵੇਗਾ। ਪਰਿਵਾਰ ਨੇ ਬੱਚੀ ਦੀ ਗੱਲ ਮੰਨੀ ਜੀ ਤੇ ਸੋਦਰ ਦੀ ਬਾਣੀ ਆਰੰਭ ਕਰ ਦਿੱਤੀ। ਤੇ ਹੁਣ ਇੱਕ ਪੰਕਤੀ ਬੱਚੀ ਪੜ੍ਹਦੀ ਹੈ ਤੇ ਬਾਕੀ ਪੰਕਤੀਆਂ ਪਰਿਵਾਰ ਪੜ੍ਹਦਾ ਹੈ। ਬਾਣੀ ਪੜ੍ਹਦੇ ਪੜ੍ਹਦੇ ਅਜੇ ਥੋੜ੍ਹਾ ਜਿਹਾ ਸਫ਼ਰ ਤੈਅ ਹੋਇਆ ਸੀਗਾ, ਭੈਣ ਜੀ ਕਹਿੰਦੇ ਨੇ ਕਿ ਸਾਡੀ ਗੱਡੀ ਦੇ ਵਿੱਚ ਆ ਕੇ ਨਾ ਇੱਕ ਬਹੁਤ ਵੱਡੀ ਗੱਡੀ ਵੱਜੀ। ਇੰਨੀ ਤੇਜ਼ ਰਫ਼ਤਾਰ ਦੇ ਨਾਲ ਸਾਡੀ ਗੱਡੀ ਦੇ ਵਿੱਚ ਆ ਕੇ ਗੱਡੀ ਵੱਜੀ ਕਿ ਬਹੁਤ ਲੰਮੇ ਸਮੇਂ ਤੋਂ ਬਾਅਦ ਅਸੀਂ ਆਪਣੀ ਗੱਡੀ ਨੂੰ ਕੰਟਰੋਲ ਕੀਤਾ ਤੇ ਜਿਹੜੀ ਭਾਰੀ ਗੱਡੀ ਸਾਡੀ ਗੱਡੀ ਦੇ ਵਿੱਚ ਵੱਜੀ ਸੀ, ਉਹ 2-3 ਉਹਨੇ ਕਹਿ ਲਓ ਕਿ ਪਲਟੀਆਂ ਖਾਧੀਆਂ, ਦੂਰ ਜਾ ਕੇ ਡਿੱਗ ਗਈ।
ਸਾਡੇ ਉੱਤੇ ਐਡੀ ਵੱਡੀ ਕਿਰਪਾ ਹੋਈ, ਸਾਡੀ ਗੱਡੀ ਦਾ ਨੁਕਸਾਨ ਤਾਂ ਹੋ ਗਿਆ, ਪਰ ਅੰਦਰ ਬੈਠੇ ਹੋਏ ਸਾਡੇ ਜੀਆਂ ਨੂੰ ਇੱਕ ਵੀ ਝਰੀਟ ਨਹੀਂ ਆਈ। ਜਦੋਂ ਕਹਿੰਦੇ ਪੁਲਿਸ ਉੱਥੇ ਪਹੁੰਚੀ ਨਾ ਜੀ, ਪੁਲਿਸ ਨੇ ਸਾਰਾ ਕੁਝ ਦੇਖਿਆ ਕਿ ਗੱਡੀ ਵੱਡੀ ਦਾ ਨੁਕਸਾਨ ਜ਼ਿਆਦਾ ਹੋ ਗਿਆ ਤੇ ਛੋਟੀ ਗੱਡੀ ਦਾ ਕੋਈ ਨੁਕਸਾਨ ਨਹੀਂ ਹੋਇਆ। ਗੱਡੀ ਵੱਡੀ ਸਾਰੇ ਖਤਮ ਹੋ ਚੁੱਕੀ ਹੈ, ਪਰ ਛੋਟੀ ਗੱਡੀ ਦਾ ਨੁਕਸਾਨ ਨਹੀਂ ਹੋਇਆ ਜਿੰਨਾ ਹੋਣਾ ਚਾਹੀਦਾ ਸੀਗਾ। ਕਹਿੰਦੇ ਉਸ ਪੁਲਿਸ ਵਾਲੇ ਨੇ ਪੁੱਛਿਆ ਕਿ ਇਹ ਕੀ ਕਰਿਸ਼ਮਾ ਹੋਇਆ, ਇਹ ਕੀ ਕਰਾਮਾਤ ਹੋਈ, ਨਹੀਂ ਤਾਂ ਵੱਡੀ ਗੱਡੀ ਐਸੀ ਸੀ, ਛੋਟੀ ਗੱਡੀ ਵਿੱਚ ਵੱਜਦੀ ਨਾ, ਗੱਡੀ ਦਾ ਕੁਝ ਨਾ ਰਹਿੰਦਾ, ਨਾ ਗੱਡੀ ਵਿੱਚ ਬੈਠਣ ਵਾਲਿਆਂ ਦਾ ਰਹਿੰਦਾ। ਕਹਿੰਦੇ ਉਹਨਾਂ ਨੇ ਸਾਨੂੰ ਪੁੱਛਿਆ ਇਹ ਕਿੱਦਾਂ ਹੋਇਆ? ਕਹਿੰਦੇ ਅਸੀਂ ਉਹਨਾਂ ਨੂੰ ਇੱਕੋ ਗੱਲ ਕਹੀ ਕਿ ਸਾਡੀ ਗੱਡੀ ਦੇ ਨਾਲ ਨਾਲ ਸਾਡੇ ਮੁਖ ਚੋਂ ਬਾਣੀ ਪੜ੍ਹੀ ਜਾਂਦੀ ਸੀ ਤੇ ਸਾਡੇ ਗੁਰੂ ਨੇ ਕਿਹਾਗਾ ਕਿ ਜਿੱਥੇ ਬਾਣੀ ਦਾ ਵਾਸਾ ਹੋਏਗਾ ਉੱਥੇ ਕਾਲ ਵੀ ਨੇੜੇ ਨਹੀਂ ਆ ਸਕਦਾ, ਜਿੱਥੇ ਗੁਰਬਾਣੀ ਹੋਏਗੀ ਉੱਥੇ ਮੌਤ ਵੀ ਨੇੜੇ ਨਹੀਂ ਆਏਗੀ, ਕਿਉਂਕਿ ਸਾਨੂੰ ਸਾਡੇ ਗੁਰੂ ਨੇ ਰੋਜ਼ ਪੜ੍ਹਾਇਆ ਸੀਗਾ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੀਂ। ਜਦੋਂ ਅਸੀਂ ਗੁਰਬਾਣੀ ਦਾ ਪੱਲਾ ਫੜਾਂਗੇ, ਮੌਤ ਵੀ ਸਾਡੇ ਨੇੜੇ ਨਹੀਂ ਆਏਗੀ। ਉਸ ਪਰਿਵਾਰ ਨੇ ਲੱਖ ਲੱਖ ਵਾਰ ਸ਼ੁਕਰਾਨਾ ਕੀਤਾ ਸਤਿਗੁਰ ਜੀ ਦਾ, ਸਤਿਗੁਰ ਜੀ ਦੀ ਬਾਣੀ ਦਾ, ਕਿ ਜੇ ਅਸੀਂ ਬਾਣੀ ਦਾ ਪੱਲਾ ਨਾ ਫੜਿਆ ਹੁੰਦਾ, ਸਾਡੇ ਮੁਖ ਚੋਂ ਜੇ ਬਾਣੀ ਨਾ ਹੁੰਦੀ, ਸਤਿਗੁਰ ਸ਼ਾਇਦ ਕੋਈ ਅੱਜ ਹੋਰ ਭਾਣਾ ਵਾਪਰ ਜਾਂਦਾ, ਪਰ ਅੱਜ ਤੁਸੀਂ ਸਾਨੂੰ ਹੱਥ ਦੇ ਕੇ ਰੱਖਿਆ, ਇਹ ਤੁਹਾਡੀ ਬਾਣੀ ਦੀ ਕਰਾਮਾਤ ਹੈ। ਪਰ ਖਾਲਸਾ ਜੀ, ਜੀਵਨ 'ਚ ਇਹ ਧਾਰਨ ਕਰ ਲਿਓ, ਜਦੋਂ ਗੱਡੀ ਵਿੱਚ ਬੈਠ ਕੇ ਸਫ਼ਰ ਕਰਨਾ, ਤੁਰਦਿਓ ਨਾ ਤੇ ਗੱਡੀ ਦੇ ਵਿੱਚ ਜ਼ਰੂਰ ਬਾਣੀ ਲਾ ਲਿਆ ਕਰੋ, ਕੀਰਤਨ ਲਾ ਲਓ, ਪਾਠ ਲਾ ਲਓ, ਗੁਰੂ ਦੀ ਕਥਾ ਲਾ ਲਓ, ਤਾਂ ਕਿ ਗੱਡੀ ਦੇ ਨਾਲ ਨਾਲ ਗੁਰੂ ਵੀ ਸਾਡੇ ਨਾਲ ਸਫ਼ਰ ਕਰਦਾ ਏ। ਤੇ ਜਿੱਥੇ ਗੁਰੂ ਸਫ਼ਰ ਕਰਦਾ ਹੈ ਉੱਥੇ ਕਦੇ ਤੱਤੀ ਵਾਹ ਨਹੀਂ ਲੱਗ ਸਕਦੀ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।